ਬਿੱਤ ਦਿਨੀ ਅੰਮ੍ਰਿਤਸਰ ਵਿਖੇ ਪੁਲਿਸ ਗ੍ਰਿਫਤਜੋਂ ਫਰਾਰ ਹੋਏ ਚੋਰ ਨੂੰ ਕਾਬੂ ਕਰਦੇ ਹੋਏ ਐਸਆਈ ਪਰਮਜੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਨ ਮੌਤ ਹੋ ਗਈ ਸੀ ਪਰਮਜੀਤ ਸਿੰਘ ਵੱਲੋਂ ਬਹਾਦਰੀ ਦੀ ਮਿਸਾਲ ਪੇਸ਼ ਕਰਦੇ ਹੋਏ ਚੋਰ ਨੂੰ ਵੀ ਕਾਬੂ ਕੀਤਾ ਗਿਆ ਸੀ ਲੇਕਿਨ ਇਸ ਵਿਚਾਲੇ ਉਸ ਦੀ ਜਾਨ ਚਲੀ ਗਈ ਸੀ ਪਾਵੇਂ ਕਿ ਉਦੋਂ ਪੰਜਾਬ ਪੁਲਿਸ ਅਤੇ ਆਲਾ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਪੂਰਾ ਸਹਿਯੋਗ ਦੇਣ ਦਾ ਆਸ਼ਵਾਸਨ ਦਿੱਤਾ ਗਿਆ ਸੀ ਲੇਕਿਨ ਹੁਣ ਗੁਰਦਾਸਪੁਰ ਦੇ ਪਿੰਡ ਵਿਲਾ ਤੇਜਾ ਵਿੱਚ ਰਹਿਣ ਵਾਲੇ ਮ੍ਰਿਤਕ ਐਸਆਈ ਪਰਮਜੀਤ ਸਿੰਘ ਦਾ ਪਰਿਵਾਰ ਨੇ ਮੀਡੀਆ ਸਾਹਮਣੇ ਆ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਅਪੀਲ ਕੀਤੀ ਕਿ ਪਰਮਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਜੋ ਸਰਕਾਰ ਸ਼ਹੀਦ ਫੌਜੀਆ ਅਤੇ ਪੁਲਿਸ ਕਰਮੀਆਂ ਦੇ ਪਰਿਵਾਰਾਂ ਨੂੰ ਮਦਦ ਦਿੰਦੀ ਹੈ ਉਹ ਉਹਨਾਂ ਨੂੰ ਵੀ ਮਿਲੇ ਉਤੇ ਪਰਿਵਾਰਿਕ ਮੈਂਬਰਾਂ ਅਤੇ ਮ੍ਰਿਤਕ ਪਰਮਜੀਤ ਸਿੰਘ ਦੇ ਰਿਸ਼ਤੇਦਾਰਾਂ ਦੀ ਮੰਗ ਹੈ ਕਿ ਜਿਵੇਂ ਵਿਤੇ ਦਿਨੀ ਇੱਕ ਹਵਲਸਾ ਹਾਦਸੇ ਵਿੱਚ ਮਰਨ ਵਾਲੇ ਪੁਲਿਸ ਕਰਮੀਏ ਨੂੰ ਸ਼ਹੀਦ ਐਲਾਨਿਆ ਗਿਆ ਸੀ ਉਸੇ ਤਰਜ਼ ਤੇ ਪਰਮਜੀਤ ਸਿੰਘ ਨੂੰ ਵੀ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ ਕਿਉਂਕਿ ਉਹਨਾਂ ਦੇ ਵਿਦੇਹਾਂਤ ਡਿਊਟੀ ਕਰਦੇ ਸਮੇਂ ਹੋਇਆ ਅਤੇ ਉਹਨਾਂ ਵੱਲੋਂ ਪੂਰੀ ਦਲੇਰੀ ਨਾਲ ਫਰਾਰ ਹੋਏ ਇੱਕ ਮੁਜਰਮ ਨੂੰ ਕਾਬੂ ਕੀਤਾ ਗਿਆ ਸੀ ਗੁਰਵੰਤ ਕੋ ਮੈਂ ਪਰਮਜੀਤ ਸਿੰਘ ਦੀ ਵਾਹਿਗੁਰੂ ਮੇਰਾ ਪਤੀ ਵੀ ਮਲਜਮ ਨੂੰ ਲੈ ਕੇ ਜਾਣ ਰਿਹਾ ਸੀ ਤੇ ਮੈਡੀਕਲ ਕਰਾਉਣ ਵਾਸਤੇ ਤੇ ਵਾਪਸ ਲੈ ਕੇ ਜਦੋਂ ਮਲਜਮ ਨੂੰ ਫੜ ਕੇ ਲੈ ਕੇ ਆਏ ਦੁਬਾਰਾ ਤੇ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ ਦੌੜਦੇ ਆ ਤੇ ਜਿੱਦਾਂ ਹੁਣ ਵੀ ਮਕੇਰੀਆਂ ਐਕਸੀਡੈਂਟ ਹੋਇਆ ਪੁੱਲ ਸਮਾਜਮ ਦਾ ਉਹਨਾਂ ਨੂੰ ਵੀ ਛਿਦੀਵਾੜ ਮਿਲਿਆ ਵਾ ਇਹਨਾਂ ਨੂੰ ਵੀ ਛਿਦੀਵਾੜ ਮਿਲਣਾ ਚਾਹੀਦਾ ਤੇ ਜੋ ਸਾਡਾ ਹੱਕ ਬੰਦਾ ਸਾਨੂੰ ਦਿੱਤਾ ਜਾਵੇ ਮੇਰਾ ਨਾਮ ਰਵੀਕਰਨ ਸਿੰਘ ਹੈ ਤੇ ਥੋੜੇ ਦਿਨ ਪਹਿਲੇ ਮਤਲਬ ਵੀ ਮੇਰੇ ਪਾਪਾ ਪੰਜਾਬ ਪੁਲਿਸ ਚ ਆਏ ਐਸਆਈ ਸੀ ਤੇ ਉਹ ਸਿਵਲ ਹਸਪੀਟਲ ਮੁਰਜ਼ੇਂ ਦਾ ਮੈਡੀਕਲ ਕਰਾਉਣ ਗਏ ਸੀ ਤੇ ਉਥੋਂ ਭੱਜ ਗਿਆ ਤੇ ਉਥੋਂ ਉਹਨਾਂ ਨੇ ਫੜ ਲਿਆ ਫੇਰ ਫੇਰ ਵਾਪਸ ਹੁੰਦਾ ਮਰਨ ਤੱਕ ਉਹਨਾਂ ਛੱਡਿਆ ਨਹੀਂ ਆ ਤੇ ਪਰ ਅਖੀਰ ਤੇ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਅਸੀਂ ਇਹ ਚੋਣੇ ਵੀ ਸਾਨੂੰ ਸਾਡਾ ਬੰਦ ਹੱਕ ਦਿੱਤਾ ਜਾਵੇ ਤੇ ਥੋੜੇ ਦਿਨ ਪਹਿਲੇ ਹੀ ਮੁਕੇਰੀਆਂ ਲੱਗੇ ਐਕਸੀਡੈਂਟ ਹੋਇਆ ਸੀ ਪੁਲਿਸ ਵਾਲਿਆਂ ਦਾ ਉਹਨਾਂ ਨੂੰ ਸੀਧੀ ਦਾ ਦਰਜਾ ਮਿਲਿਆ ਤੇ ਅਸੀਂ ਵੀ ਜਿਨ੍ਹਾਂ ਨੇ ਵੀ ਸਾਡੇ ਪਾਪਾ ਨੂੰ ਸੀਧੀ ਦਾ ਦਰਜਾ ਦਿੱਤਾ ਰਿਹਾ ਉਹਨਾਂ ਇੰਨੀ ਬਾਦਰੀ ਨਾਲ ਚੋਰ ਨੂੰ ਨਹੀਂ ਛੱਡਿਆ ਭਾਵੇਂ ਆਪਣੀ ਜਾਨ ਗਵਾਲੀ ਆ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਮੇਰਾ ਭਰਾ ਸੀ ਐਸਆਈ ਪਰਮਜੀਤ ਸਿੰਘ ਤੇ 18 ਤਰੀਕ ਨੂੰ 18 ਜਨਵਰੀ 2024 ਨੂੰ ਉਹ ਕੋਜੇ ਜਿਹੜੇ ਦੋਸ਼ੀ ਸੀ ਉਹਨਾਂ ਦਾ ਮੈਡੀਕਲ ਕਰਾਉਣ ਜਿਹੜਾ ਸਿਵਲ ਹਸਪੀਟਲ ਲੈ ਕੇ ਆਏ ਸੀ ਤੇ ਇੱਕ ਜਿਹੜਾ ਮੁਜਰਮ ਆ ਵਿੱਚੋਂ ਭੱਜ ਗਿਆ ਇਸ ਨੇ ਬੜੀ ਬਹਾਦਰੀ ਨਾਲ ਉਹਨੂੰ ਪਿੱਛਾ ਪਿੱਛੇ ਦੌੜ ਕੇ ਇਹਨੂੰ ਫੜਿਆ ਤੇ ਫੜ ਕੇ ਤੇ ਵਾਪਸ ਜਦੋਂ ਹਸਪੀਟਲ ਵਾਪਸ ਲੈ ਕੇ ਆਏ ਆ ਤੇ ਉਹਨੂੰ ਸਾਹ ਹੀ ਇੰਨਾ ਚੜ ਗਿਆ ਸੀ ਕਿ ਉਹਦਾ ਜਿਹੜਾ ਸਾਹ ਫੁੱਲਣ ਕਾਰਨ ਜਿਹੜੀ ਉਹਦੀ ਮੌਤ ਹੋ ਗਈ ਪਹਿਲਾਂ ਤਾਂ ਸਾਨੂੰ ਨਹੀਂ ਸੀ ਪਤਾ ਸੀ ਤੇ ਸੋਚਿਆ ਵੀ ਸ਼ਾਇਦ ਹਸਪੀਟਲ ਵੈਸੇ ਮੌਤ ਹੋ ਗਈ ਆ ਕਿਸੇ ਨੂੰ ਵੀ ਨਹੀਂ ਪਤਾ ਪਰ ਮੀਡੀਆ ਚ ਤੇ ਜਿਹੜੀਆਂ ਵੀਡੀਓ ਕਲਿੱਪ ਆਪਾਂ ਵੇਖੀਆਂ ਸੀ ਸੀਸੀਟੀਵੀ ਕੈਮਰੇ ਵੇਖੇ ਤੇ ਉਹ ਚ ਫਿਰ ਸਾਫ਼ ਆਪਾਂ ਨੂੰ ਪਤਾ ਲੱਗਾ ਕਿ ਜਦੋਂ ਮੁਰਜ਼ਮ ਨੂੰ ਵਾਪਸ ਲਿਆ ਰਿਆ ਸੀ ਤੇ ਉਦੋਂ ਦੀ ਮੌਤ ਹੋਈ ਆ ਤੇ ਮੌਤ ਤੱਕ ਉਸ ਨੇ ਉਹ ਦੋਸ਼ੀ ਨੂੰ ਫੜੀ ਰੱਖਿਆ ਤੇ ਜਦੋਂ ਮਤਲਬ ਹਸਪੀਟਲ ਤੇ ਲਾਗੇ ਪਹੁੰਚਦੇ ਆ ਤੇ ਉਦੋਂ ਦੀ ਮੌਤ ਹੋ ਜਾਂਦੀ ਆ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਅਮਰitsar ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਉਹ ਸਾਡਾ ਪਰਿਵਾਰ ਦਾ ਹੀ ਮੈਂਬਰ ਆ ਪੁਲਿਸ ਇੱਕ ਪਰਿਵਾਰ ਆ ਤੇ ਉਹਨਾਂ ਨੂੰ ਸਾਰੀਆਂ ਉਹੋ ਹੀ ਸ਼ਹੀਦੀ ਦਾ ਦਰਜਾ ਤੇ ਬਹਾਦਰੀ ਪੁਰਸਕਾਰ ਦਿੱਤਾ ਜਾਊਗਾ ਜਿਵੇਂ ਕਿ ਮਕੇਰੀਆਂ 17 ਜਨਵਰੀ ਨੂੰ ਇੱਕ ਐਕਸੀਡੈਂਟ ਹੋਇਆ ਤੇ ਸੀਐਮ ਮਾਨ ਸਾਹਿਬ ਨੇ ਉਹਨਾਂ ਨੂੰ ਜਿਹੜੇ ਆ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸਾਰੀਆਂ ਜਿਹੜੇ ਬੈਨੀਫਿਟ ਆ ਐਚਡੀਐਫਸੀ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਉਹ ਦੇਣ ਦਾ ਐਲਾਨ ਕੀਤਾ ਤੇ ਅਸੀਂ ਵੀ ਮੰਗ ਕਰਦੇ ਹਾਂ ਕਿ ਸਾਡੇ ਭਰਾ ਨੇ ਜਿਹੜੇ ਮੁਰਜਮ ਦੇ ਮਗਰ ਭੱਜ ਕੇ ਆਪਣੀ ਜਾਨ ਗਵਾ ਲਈ ਆ ਤੇ ਜੇ ਬਾਈ ਚਾਂਸ ਉਹ ਮੁਰਜਮ ਭੱਜ ਜਾਂਦਾ ਤੇ ਪੁਲਿਸ ਤੇ ਅਲੀਗੇਸ਼ਨ ਲੱਗਣੇ ਸੀ ਪਰ ਉਹਨੇ ਬੜੀ ਬਹਾਦਰੀ ਨਾਲ ਫੜਿਆ ਇਸ ਕਰਕੇ ਉਹਨੂੰ ਬਾਦਰੀ ਦਾ ਪੁਰਸਕਾਰ ਤੇ ਦਿੱਤਾ ਹੀ ਜਾਵੇ ਤੇ ਨਾਲ ਜਿਹੜੇ ਆ ਸ਼ੀਦੀ ਦਾ ਦਰਜਾ ਵੀ ਜ਼ਰੂਰ ਦਿੱਤਾ ਜਾਵੇ ਤੇ ਅਸੀਂ ਚਾਹੁੰਦੇ ਆ ਕਿ ਜੇ ਇਸ ਤਰ੍ਹਾਂ ਜਿਹੜਾ ਬੰਦਾ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦਾ ਤੇ ਜੇ ਉਹਨੂੰ ਅੱਜ ਭਾਵੇਂ ਕਿ ਉਹਦਾ ਹੁਣ ਉਹ ਵਾਪਸ ਤੇ ਨਹੀਂ ਆ ਸਕਦਾ ਪਰ ਜੇ ਉਹਦਾ ਮਾਨ ਸਨਮਾਨ ਕੀਤਾ ਜਾਵੇ ਤਾਂ ਇਸ ਤਰ੍ਹਾਂ ਹਰੇਕ ਕੋਈ ਬੰਦਾ ਜਿਹੜਾ ਵਾ ਉਹ ਆਪਣੀ ਡਿਊਟੀ ਜਿਹੜਾ ਵਧੀਆ ਤਰ੍ਹਾਂ ਕਰੇ ਮੇਰਾ ਨਾਮ ਜੁਗਰਾਤ ਸਿੰਘ ਹੈ ਜੀ। ਬਲਦਾਰ ਪਰਮਜੀਤ ਸਿੰਘ ਨੇ ਇੱਕ ਤਨਦੇਹੀ ਨਾਲ ਜਿਹੜੀ ਆ ਡਿਊਟੀ ਨਿਭਾਈ ਆ ਔਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ ਉਹਨਾਂ ਨੇ। ਔਰ ਡਿਊਟੀ ਦੌਰਾਨ ਜਿਹੜੀ ਆਪਣੀ ਜਾਨ ਦੇ ਗਏ ਨੇ ਉਹ। ਲੇਕਿਨ ਹੁਣ ਤੱਕ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਸਰਕਾਰ ਵੱਲੋਂ ਜਿਹੜੀ ਕੋਈ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਸਹਾਇਤਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਆ ਉਹ ਦਿੱਤੀ ਨਹੀਂ ਗਈ ਅਜੇ ਤੱਕ। ਸਾਡੀ ਬੇਨਤੀ ਆ ਸਰਕਾਰ ਨੂੰ ਕਿ ਜਦੋਂ ਅਸੀਂ ਅਜਿਹੇ ਤਨਦੇਹੀ ਨਾਲ ਇਮਾਨਦਾਰ ਜਿਹੜੇ ਆ ਪੁਲਸ ਵਾਲੇ ਸਾਡੇ ਭਰਾ ਨੇ ਜਦੋਂ ਉਹਨਾਂ ਦੀ ਅਸੀਂ ਇੱਕ ਮੈਂ અપਮਾਨ ਸ਼ਬਦ ਕਵਾਂ ਪੀ ਇਦਾਂ ਫਿਰ ਉਹਨਾਂ ਵਿੱਚ ਜਿਹੜੀ ਆ ਬਾਕੀ ਜਿਹੜੇ ਉਹਨਾਂ ਦੇ ਸਾਥੀ ਡਿਊਟੀਆਂ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਾ ਇਹਦੇ ਨਾਲ ਜਿਹੜਾ ਵਾ ਟੈਂਦੀ ਕਲਾ ਵਿੱਚ ਜਾਣਗੇ ਕਿਉਂਕਿ ਜੇ ਮੰਨ ਲਓ ਉਹਨਾਂ ਦਾ ਕੋਈ ਮਾਨ ਸਨ ਸਨਮਾਨ ਸਰਕਾਰ ਵੱਲੋਂ ਜਾਂ ਜਿਹੜਾ ਵਾ ਪ੍ਰਸ਼ਾਸਨ ਪੁਲਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਵਾ ਤੇ ਇਹਦੇ ਨਾਲ ਜਿਹੜਾ ਵਾ ਸਮੂੱਚੀ ਜਿਹੜੀ ਆ ਪੁਲਸ ਜਿੰਨੀ ਵੀ ਹੈਗੀ ਆ ਜਿਹੜੇ ਵੀ ਜਵਾਨ ਡਿਊਟੀਆਂ ਕਰਦੇ ਨੇ ਉਹਨਾਂ ਦਾ ਜਿਹੜਾ ਮਨੋਬਲ ਵਧੇਗਾ ਤੇ ਅੱਗੇ ਤੋਂ ਵੀ ਜਿਹੜੇ ਉਹ ਤੰਦੇ ਹੀ ਨਾਲ ਜੜੀਆਂ ਡਿਊਟੀਆਂ ਵਾਂ ਉਹ ਨਿਭਾਉਣਗੇ ਦੇਖੋ ਜੀ ਉਹ ਤੋਂ ਮੌਕੇ ਤੇ ਜਿਹੜਾ ਆਏ ਸੀ ਔਰ ਸਾਨੂੰ ਤਾਂ ਇਹੀ ਕਿਹਾ ਗਿਆ ਕਿ ਸਾਰਾ ਕੋਸ਼ਿਸ਼ ਜਿਹੜਾ ਵਾ ਉਹ ਇਹਨਾਂ ਦੇ ਅਸੀਂ ਕਰਾਂਗੇ ਕਿਉਂਕਿ ਡਿਊਟੀ ਦੇ ਦੌਰਾਨ ਜਿਹੜੀ ਇਹਨਾਂ ਦੀ ਇਹ ਸ਼ਹਾਦਤ ਹੋਈ ਆ ਤੇ ਅਸੀਂ ਜੋ ਵੀ ਇਹਨਾਂ ਦਾ ਬਣਦਾ ਮਾਨ ਸਨਮਾਨ ਆ ਉਹ ਅਸੀਂ ਇਹਨਾਂ ਨੂੰ ਦਿਵਾਵਾਂਗੇ ਸਾਡੀ ਕੋਸ਼ਿਸ਼ ਇਹ ਹੋਊਗੀ ਲੇਕਿਨ ਅਜੇ ਤੱਕ ਨਾ ਤਾਂ ਕਿਸੇ ਪ੍ਰਸ਼ਾਸਨ ਵੱਲੋਂ ਔਰ ਨਾ ਹੀ ਕਿਸੇ ਸਰਕਾਰ ਵੱਲੋਂ ਕੋਈ ਵੀ ਜਿਹੜੀ ਸਹਾਤਾ ਜਾਂ ਸਹੂਲਤ ਦਿੱਤੀ ਗਈ ਮੇਰਾ ਨਾਮ ਕੁਲਜੀਤ ਸਿੰਘ ਅਸੀਂ ਇਹ ਕਹਣੇ ਚਾਹੁੰਦੇ ਜੋ ਪਰਮਜੀਤ ਜੋ ਸਾਡਾ ਮੁਲਾਜ਼ਮ ਮਜਰਮ ਨੂੰ ਪੇਸ਼ ਕਰਦਿਆਂ ਹੋਇਆ ਉਹ ਸ਼ਹੀਦ ਹੋਇਆ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਜਿੱਤਨਾ ਪੁਲਿਸ ਦੇ ਮੁਲਾਜ਼ਮ ਜੋ ਮਲੇਕ ਬਕੇਰੀਆ ਤੇ ਐਕਸੀਡੈਂਟ ਹੋਇਆ ਮਾਨ ਸਾਹਿਬ ਨੇ ਉਹਨਾਂ ਨੂੰ ਉਸੇ ਟਾਈਮ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਨੂੰ 1 ਕਰੋੜ ਰੁਪਏ ਦਾ ਜੋ ਰਾਸ਼ੀ ਵੀ ਦਿੱਤੀ ਹੈ ਔਰ ਨੌਕਰੀਆਂ ਦਾ ਵੀ ਉਹਨੇ ਬੱਚਿਆਂ ਵਾਸਤੇ ਬੈਨੀਫਿਟ ਦਿੱਤੇ ਹੈ ਉਹ ਜੋ ਵੀ ਆ ਉਹ ਸਰਦਾਰ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਇਹ ਬੈਨੀਫਿਟ ਮਿਲਣੇ ਚਾਹੀਦੇ ਸਾਡੇ ਸਾਰੇ ਪਰਿਵਾਰਾਂ ਨੂੰ ਇਹ ਹੀ ਮੰਗੇ ਗਏ ਗੁਰਦਾਸਪੁਰ ਤੋਂ ਪੱਤਰਕਾਰ ਲਖਪ੍ਰੀਤ ਸਿੰਘ ਖੁਸ਼ੀਪੁਰ ਦੇ ਰਿਪੋਰਟ ਫਾਸਟ ਅਪਡੇਟ